ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਜੂਸੀ ਬਾਜ਼ਾਰ ਵਰਗੇ ਰਸਗੁੱਲੇ। ਜੇ ਤੁਹਾਡੇ ਕੋਲ ਵੀ ਡੇਢ ਗਲਾਸ ਦੁੱਧ ਦਾ ਪਿਆ ਹੈ ਤਾਂ ਤੁਸੀਂ ਇਹ ਜੂਸੀ ਰਸਗੁੱਲੇ ਬਣਾ ਸਕਦੇ ਆ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੇ ਇਹ ਡੇਢ ਗਲਾਸ ਦੁੱਧ ਦੇ ਨਾਲ ਸੌ ਰਸਗੁੱਲੇ ਬਣਨਗੇ। ਇਹ ਬਹੁਤ ਹੀ ਵਧੀਆ ਬਣਨਗੇ, ਇੱਕਦਮ ਪਰਫੈਕਟ ਬਣਨਗੇ, ਜਾਲੀਦਾਰ ਬਣਨਗੇ, ਤੁਸੀਂ ਦੇਖ ਹੀ ਸਕਦੇ ਹੋ। ਜੇ ਅਚਾਨਕ ਹੀ ਆ ਰਹੇ ਨੇ ਗੈਸਟ ਤੇ ਘਰ ਦੇ ਵਿੱਚ ਕੋਈ ਵੀ ਮਠਿਆਈ ਨਹੀਂ ਹੈਗੀ, ਤਾਂ ਤੁਸੀਂ ਇਹ ਝਟਪਟ ਹੀ ਇਹ ਰਸਗੁੱਲੇ ਬਣਾ ਕੇ ਤਿਆਰ ਕਰ ਸਕਦੇ ਆ। ਇੱਕਦਮ ਪਰਫੈਕਟ ਬਣਨਗੇ ਪਹਿਲੀ ਵਾਰ ਦੇ ਵਿੱਚ ਹੀ। ਇੰਨੀਆਂ ਵਧੀਆ ਟਿਪਸ ਐਂਡ ਟ੍ਰਿਕਸ ਦੱਸੂੰਗੀ ਕਿ ਇਹ ਕਦੇ ਖਰਾਬ ਹੋਣਗੇ ਹੀ ਨਹੀਂ। ਜੇ ਤੁਸੀਂ ਇਹ ਪੂਰੀ ਵੀਡੀਓ ਦੇਖ ਲਈ ਤਾਂ ਬਹੁਤ ਵਧੀਆ ਬਣਨਗੇ। ਉਹਦੇ ਇੱਥੇ ਮੈਂ ਇੱਕ ਭਾਂਡੇ ਦੇ ਵਿੱਚ ਡੇਢ ਗਲਾਸ ਦੁੱਧ ਦਾ ਪਾਇਆ। ਇਹ ਜਿਹੜਾ ਹੈ ਉਹ ਪੰਜ ਸੌ ਐਮ ਐਲ ਦੇ ਤਕਰੀਬ ਜਿਹੜਾ ਹੈ ਉਹ ਦੁੱਧ ਆ। ਇਹ ਇਹਨੂੰ ਆਪਾਂ ਇੱਕ ਉਬਾਲਾ ਦਵਾਉਣਾ ਹੈ ਤੇ ਇਹਨੂੰ ਲਗਾਤਾਰ ਚਲਾਉਂਦੇ ਜਾਣਾ ਆ ਵਿੱਚ ਵਿੱਚ। ਇਹ ਪਹਿਲੀ ਟਿਪ ਆਪਣੀ, ਜੇ ਇਹਨੂੰ ਨਹੀਂ ਚਲਾਉਂਗੇ ਇਹਦੇ ਉੱਤੇ ਮਲਾਈ ਆ ਜਾਊਗੀ ਤੇ ਫਿਰ ਉਹ ਛੇਨਾ ਆਪਣਾ ਸੌਫਟ ਨਹੀਂ ਬਣਨਾ। ਇੱਕ ਉਬਾਲਾ ਆਉਂਦੇ ਸਾਰ ਹੀ ਗੈਸ ਨੂੰ ਕਰ ਦੇਣਾ ਬੰਦ। ਤੇ ਇੱਥੇ ਜਿਹੜਾ ਹੈ ਉਹ ਮੈਂ ਲਿਆ ਦੋ ਚਮਚ ਪਾਣੀ ਤੇ ਦੋ ਚਮਚ ਸਿਰਕਾ। ਜੇ ਸਿਰਕਾ ਨਹੀਂ ਹੈਗਾ ਤਾਂ ਨਿੰਬੂ ਦਾ ਰਸ ਵੀ ਵਰਤ ਸਕਦੇ ਆ, ਪਰ ਜ਼ਿਆਦਾ ਵਰਤਣਾ ਪਊਗਾ। ਤੇ ਜਿਹੜਾ ਹੈ ਇਹਨੂੰ ਆਪਾਂ ਹੌਲਾ ਹੌਲਾ ਪਾ ਕੇ ਜਿਹੜਾ ਹੈ ਉਹ ਫਾੜ ਲੈਣਾ। ਇਹ ਦੇਖੋ, ਕਈ ਜਣੇ ਕੀ ਸੋਚਦੇ ਆ ਕਿ ਇਹ ਫਟ ਗਿਆ, ਨਹੀਂ, ਇਹ ਹੱਲੇ ਨਹੀਂ ਫਟਿਆ। ਆਪਾਂ ਇਹਨੂੰ ਉਦੋਂ ਤੱਕ ਫਾੜਨਾ ਜਦੋਂ ਤੱਕ ਆਪਾਂ ਨੂੰ ਹਰਾ ਪਾਣੀ ਨਾ ਦਿਖਣ ਲੱਗ ਜੇ। ਇਹ ਦੇਖੋ, ਪਰਫੈਕਟ ਆ ਇਹ। ਹੁਣ ਆਪਾਂ ਇਹਨੂੰ ਮਲਮਲ ਦੇ ਕੱਪੜੇ 'ਚ ਜਾਂ ਫਿਰ ਕਾਟਨ ਦੇ ਕੱਪੜੇ ਦੇ ਵਿੱਚ ਛਾਣ ਲੈਣਾ ਆ ਤੇ ਇਹਨੂੰ ਜਿਹੜਾ ਹੈ ਉਹ ਨਾਰਮਲ ਪਾਣੀ ਜਾਂ ਫਿਰ ਠੰਡੇ ਪਾਣੀ ਨਾਲ ਧੋ ਲੈਣਾ ਹੈ, ਤਾਂ ਜੋ ਇਹਦੀ ਸਿਰਕੇ ਦੀ ਖਟਾਸ ਨਿਕਲ ਜਾਏ ਚੰਗੀ ਤਰੀਕੇ ਨਾਲ, ਕਿਉਂਕਿ ਜੇ ਤੁਸੀਂ ਇਹਨੂੰ ਨਹੀਂ ਧੋਓਗੇ ਚੱਜ ਨਾਲ ਤਾਂ ਫਿਰ ਇਹਦੇ ਵਿੱਚ ਸਿਰਕੇ ਦਾ ਸਵਾਦ ਆਊਗਾ। ਇਹਨੂੰ ਚੰਗੀ ਤਰੀਕੇ ਨਾਲ ਨਿਚੋੜਨਾ ਆ। ਨਿਚੋੜ ਕੇ ਇਹਨੂੰ ਸਾਈਡ 'ਤੇ ਰੱਖ ਦੇਣਾ ਹੈ। ਤੇ ਇੱਥੇ ਕੜਾਈ ਦੇ ਵਿੱਚ ਮੈਂ ਪਾ ਰਹੀ ਹਾਂ ਤਿੰਨ ਸੌ ਗ੍ਰਾਮ ਖੰਡ ਤੇ ਇੱਕ ਕੌਲੀ ਪਾਣੀ। ਤੇ ਖੰਡ ਪਿਘਲਣ ਤਾਈਂ ਆਪਾਂ ਇਹਨੂੰ ਪਕਾਉਣਾ ਹੈ ਤੇ ਫਿਰ ਆਪਾਂ ਇਹਨੂੰ ਜਿਹੜਾ ਹੈ ਵੱਖਰੇ ਭਾਂਡੇ ਦੇ ਵਿੱਚ ਕੱਢ ਲੈਣਾ ਆ। ਤਕਰੀਬਨ ਤਕਰੀਬਨ ਦਸ ਕੁ ਕੜਛੀਆਂ ਮੈਂ ਕੱਢ ਲਈਆਂ ਸੀਗੀਆਂ, ਛੋਟੀ ਕੜਛੀਆਂ। ਤੇ ਇਹ ਆਪਣੀ ਜਿਹੜੀ ਹੈ ਓਰੀਜਨਲ ਚਾਸ਼ ਚਾਸ਼ਨੀ ਹੋਊਗੀ। ਰਸਗੁੱਲਿਆਂ ਲਈ ਦੋ ਚਾਸ਼ਨੀਆਂ ਦੀ ਲੋੜ ਹੁੰਦੀ ਹੈ, ਇੱਕ ਪਕਾਉਣ ਵਾਸਤੇ ਤੇ ਇੱਕ ਜਿਹੜਾ ਹੈ ਉਹ ਸੋਕ ਕਰਨ ਵਾਸਤੇ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜਾ ਹੈ ਉਹ ਦੋ ਕੌਲੀਆਂ ਪਾਣੀ ਦੀਆਂ ਹੋਰ ਪਾ ਕੇ ਸਾਈਡ 'ਤੇ ਰੱਖ ਦੇਣਾ ਆ ਤੇ ਆਪਣੀ ਚਾਸ਼ਨੀ ਨੂੰ ਵੀ ਸਾਈਡ 'ਤੇ ਰੱਖ ਦੇਣਾ ਹੈ। ਤੇ ਇੱਥੇ ਆਪਣਾ ਛੇਨਾ ਵੀ ਸੈੱਟ ਹੋ ਗਿਆ ਹੈ ਤਦ ਤੱਕ, ਤੇ ਇਹਨੂੰ ਪਲੇਟ ਦੇ ਵਿੱਚ ਕੱਢ ਲੈਣਾ ਹੈ। ਤੇ ਦੇਖੋ ਕਿੰਨਾ ਨਰਮ ਆ ਛੇਨਾ। ਹੁਣ ਇਹਨੂੰ ਹੱਥ ਦੀਆਂ ਹਥੇਲੀਆਂ ਨਾਲ ਮਲਣਾ ਸਟਾਰਟ ਕਰਨਾ ਹੈ ਆਪਾਂ। ਇਹ ਦੇਖੋ, ਜੇ ਇਸ ਤਰੀਕੇ ਨਾਲ ਬਣਾਉਂਗੇ ਤੁਸੀਂ ਤਾਂ ਤੁਹਾਡਾ ਛੇਨਾ ਬਹੁਤ ਸੌਫਟ ਤੇ ਰਸਗੁੱਲੇ ਵੀ ਬਹੁਤ ਵਧੀਆ ਬਣਨਗੇ। ਤੇ ਇਹਨੂੰ ਹੁਣ ਆਪਾਂ ਹੱਥ ਦੀ ਹਥੇਲੀਆਂ ਨਾਲ ਮਲਦੇ ਜਾਣਾ ਹੈ ਜਦੋਂ ਤੱਕ ਇਹ ਬਿਲਕੁਲ ਪੱਧਰਾ, ਸਮੂਥ, ਸੌਫਟ ਨਾ ਹੋ ਜਾਏ। ਤੁਸੀਂ ਦੇਖ ਹੀ ਸਕਦੇ ਆ ਆਪਣੀ ਪਲੇਟ ਬਿਲਕੁਲ ਸਾਫ਼ ਆ। ਕਈ ਕਈ ਜਣਿਆਂ ਦਾ ਕੀ ਹੁੰਦਾ ਹੈ, ਬਹੁਤ ਹੀ ਜ਼ਿਆਦਾ ਲੱਗਦਾ ਹੈ ਛੇਨਾ ਪਲੇਟ ਦੇ ਵਿੱਚ, ਤੇ ਉਹਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹ ਪਰਫੈਕਟ ਨਹੀਂ ਹੈਗਾ ਛੇਨਾ। ਤੇ ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਮੈਂ ਉਹਨੂੰ ਮਲ ਰਹੀ ਹਾਂ ਤੇ ਮੇਰੇ ਹੱਥਾਂ ਦੇ ਵੀ ਬਿਲਕੁਲ ਵੀ ਨਹੀਂ ਚਿਪਕਿਆ, ਇੰਨਾ ਪਰਫੈਕਟ ਛੇਨਾ ਹੈ ਆਪਣਾ। ਇਹਦੇ ਵਿੱਚ ਅੱਧਾ ਚਮਚ ਕੋਰਨਫਲਾਵਰ ਪਾਇਆ। ਕੋਰਨਫਲਾਵਰ ਦੀ ਜਗ੍ਹਾ 'ਤੇ ਤੁਸੀਂ ਆਰਾਰੋਟ ਵੀ ਵਰਤ ਸਕਦੇ ਆ, ਬਾਜ਼ਾਰੋਂ ਬਹੁਤ ਸੌਖੇ ਤਰੀਕੇ ਨਾਲ ਮਿਲ ਜਾਂਦਾ ਆ, ਜਾਂ ਫਿਰ ਤੁਸੀਂ ਮੈਦਾ ਵੀ ਵਰਤ ਸਕਦੇ ਆ, ਪਰ ਮੈਦੇ ਦੇ ਨਾਲ ਥੋੜ੍ਹੇ ਸਖਤ ਬਣਦੇ ਆ, ਇਸ ਲਈ ਪਹਿਲੀ ਵਾਰ ਤਾਂ ਤੁਸੀਂ ਕੋਰਨਫਲਾਵਰ ਹੀ ਵਰਤਿਓ ਜਾਂ ਫਿਰ ਆਰਾਰੋਟ। ਤੇ ਇਹਨੂੰ ਕੱਟ ਲੈਣਾ ਹੈ ਇੱਦਾਂ।
ਇਹਦੇ ਵਿੱਚ ਬੇਕਿੰਗ ਪਾਊਡਰ, ਬੇਕਿੰਗ ਸੋਡਾ ਨਹੀਂ ਜਾਂਦਾ, ਬਹੁਤ ਜਾਣੇ ਪਾਉਂਦੇ ਆ, ਬਟ ਉਹ ਗਲਤ ਹੁੰਦਾ ਆ ਕਿਉਂਕਿ ਉਹਦੇ ਨਾਲ ਜਿਹੜਾ ਇਹ ਵਧੀਆ ਨਹੀਂ ਬਣਦੇ, ਸਖਤ ਬਣਦੇ ਆ ਘਰ ਦੇ ਵਿੱਚ। ਫਿਰ ਉਹ ਜਿਹੜਾ ਪਾਣੀ ਸੀਗਾ ਉਹਨੂੰ ਮੈਂ ਉਬਾਲ ਲਿਆ ਸੀ। ਜਦੋਂ ਉਹਨੂੰ ਉਬਾਲਾ ਆ ਗਿਆ ਤੇ ਉਹਦੇ ਵਿੱਚ ਆਪਣੀ ਸਾਰੀਆਂ ਗੋਲੀਆਂ ਪਾ ਦੇਣੀਆਂ ਆ। ਇਹ ਗੋਲੀਆਂ ਆਪਣੀਆਂ ਨਾਈਨਟੀ ਫਾਈਵ ਬਣ ਗਈਆਂ ਸੀਗੀਆਂ। ਇਹ ਦੇਖੋ ਕਿੰਨੀਆਂ ਵਧੀਆ ਆਪਣੀਆਂ ਬੋਲਾਂ ਬਣੀਆਂ ਆ, ਸਾਰੀਆਂ ਪਾ ਲੈਣੀਆਂ ਆਪਾਂ ਇਹ। ਤੇ ਪਾਣੀ ਜਿਹੜਾ ਹੈ ਉਹ ਉਬਲਦਾ ਹੋਣਾ ਚਾਹੀਦਾ ਹੈ ਪੂਰਾ, ਤੇ ਤੇਜ਼ ਗੈਸ 'ਤੇ ਇਹਨੂੰ ਪੰਜ ਮਿੰਟ ਲਈ ਪਕਾਉਣਾ ਹੈ। ਪੰਜ ਮਿੰਟ ਪਕਾਉਣ ਤੋਂ ਬਾਅਦ 'ਚ ਇਹਨੂੰ ਜਿਹੜਾ ਚਲਾ ਕੇ, ਤੇ ਥੋੜ੍ਹਾ ਮੈਨੂੰ ਪਾਣੀ ਘੱਟ ਲੱਗ ਰਿਹਾ ਸੀ, ਇਸ ਲਈ ਮੈਂ ਸਾਈਡ ਤੋਂ ਗਰਮ ਪਾਣੀ ਪਾਇਆ। ਜੇ ਤੁਹਾਨੂੰ ਇੱਦਾਂ ਲੋੜ ਪਵੇ ਤੇ ਤੁਸੀਂ ਗਰਮ ਪਾਣੀ ਹੀ ਪਾਉਣਾ ਆ। ਫਿਰ ਪੰਜ ਮਿੰਟ ਪਕਾਉਣਾ ਹੈ, ਫਿਰ ਚਲਾਉਣਾ ਹੈ, ਤੇ ਟੋਟਲ ਵੀਹ ਮਿੰਟ ਇੱਦਾਂ ਪਕਾਉਣਾ ਹੈ ਇੱਕਦਮ ਤੇਜ਼ ਗੈਸ 'ਤੇ, ਬਿਲਕੁਲ ਵੀ ਘੱਟ ਨਹੀਂ ਕਰਨਾ। ਤੇ ਦੇਖੋ ਇੰਨਾ ਪਰਫੈਕਟ ਬਣਿਆ। ਤੇ ਇਹਨੂੰ ਚਲਾ ਚਲਾਉਣਾ ਵੀ ਆ, ਜੇ ਨਹੀਂ ਚਲਾਉਂਗੇ ਤੇ ਫਿਰ ਇਹ ਨੀਚੇ ਲੱਗ ਜਾਊਗੇ। ਪੰਜ ਪੰਜ ਮਿੰਟ ਬਾਅਦ 'ਚ ਚਲਾ ਦੇਣਾ ਆ। ਫਿਰ ਇਹਨੂੰ ਨੋਰਮਲ ਪਾਣੀ ਦੇ ਵਿੱਚ ਜਿਹੜਾ ਹੈ ਉਹ ਪਾ ਲੈਣਾ ਆ। ਤੇ ਦੇਖੋ ਥੋੜ੍ਹਾ ਟਾਈਮ ਇਹਨੂੰ ਰੱਖਣਾ ਹੈ ਨੋਰਮਲ ਪਾਣੀ 'ਚ, ਇੱਕ ਦੋ ਮਿੰਟ। ਤੇ ਦੇਖੋ ਕਿੰਨੇ ਜੂਸੀ ਹੈ, ਪਾਣੀ ਨੂੰ ਵੀ ਇਹ ਇੰਨਾ ਛੇਤੀ ਪੀ ਰਹੇ ਆ। ਫਿਰ ਜਿਹੜੀ ਆਪਣੀ ਚਾਸ਼ਨੀ ਬਣਾਈ ਹੋਈ ਸੀ ਉਹਦੇ ਵਿੱਚ ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਨਿਚੋੜ ਕੇ ਪਾ ਦੇਣਾ ਆ। ਤੇ ਦੇਖੋ ਫਿਰ ਇਹਨੂੰ ਦੋ ਕੁ ਘੰਟੇ ਲਈ ਜਿਹੜਾ ਇਹਦੇ ਵਿੱਚ ਛੱਡ ਦੇਣਾ ਹੈ, ਤੇ ਆਪਣੇ ਬਹੁਤ ਹੀ ਵਧੀਆ ਇਹ ਸਪੰਜੀ ਟੇਸਟੀ ਰਸਗੁੱਲੇ ਬਣ ਕੇ ਤਿਆਰ ਆ। ਜੇ ਤੁਸੀਂ ਇਹ ਇੱਕ ਵਾਰੀ ਬਣਾ ਲਏ ਤਾਂ ਇਹਨੂੰ ਬਾਰ-ਬਾਰ ਬਣਾਉਂਗੇ, ਇੰਨੇ ਵਧੀਆ ਬਣਦੇ ਆ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਸਮਝਾ ਸਕਾਂ ਕਿ ਇਹ ਰਸਗੁੱਲੇ ਕਿਵੇਂ ਬਣਨਗੇ। ਬਹੁਤ ਹੀ ਵਧੀਆ, ਜੇ ਤੁਸੀਂ ਇਸੇ ਤਰੀਕੇ ਨਾਲ ਇਹਨੂੰ ਟਰਾਈ ਕਰੋਗੇ, ਬਣਾਉਂਗੇ, ਬਹੁਤ ਹੀ ਵਧੀਆ ਬਣਨਗੇ। ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਜੂਸੀ ਆ, ਨਾਲੇ ਇਹ ਛੋਟੇ ਛੋਟੇ ਆ, ਖਾਣ ਦੇ ਵਿੱਚ ਸੌਖੇ ਆ, ਤੇ ਨਾਲੇ ਇਹ ਬਹੁਤ ਹੀ ਜ਼ਿਆਦਾ ਬਣ ਜਾਂਦੇ ਆ। ਜੇ ਤੁਸੀਂ ਵੱਡੇ ਬਣਾਉਣਾ ਚਾਹੋ ਤਾਂ ਇਸੇ ਸੇਮ ਤਰੀਕੇ ਦੇ ਨਾਲ ਸਾਈਜ਼ ਵੱਡਾ ਕਰ ਸਕਦੇ ਆ। ਇਹ ਦੇਖੋ ਕਿੰਨੇ ਪਰਫੈਕਟ ਆ। ਹੁਣ ਮੈਂ ਤੁਹਾਨੂੰ ਜਿਹੜਾ ਇਹਨੂੰ ਕੱਟ ਕੇ ਵੀ ਦਿਖਾਉਂਗੀ। ਪਹਿਲਾਂ ਤੁਸੀਂ ਦੇਖ ਸਕਦੇ ਹੋ ਮੈਂ ਦਬਾ ਰਹੀ ਹਾਂ, ਉਸੇ ਟਾਈਮ ਹੀ ਆਪਦੀ ਸ਼ੇਪ ਵਾਪਸ ਲੈ ਰਿਹਾ ਆ। ਇੰਨਾ ਪਰਫੈਕਟ ਆਪਣਾ ਇਹ ਸ਼ੀਨਾ ਆ, ਇੰਨੇ ਪਰਫੈਕਟ ਆਪਣੇ ਸ਼ੀਨੇ ਦੇ ਰਸਗੁੱਲੇ ਬਣੇ ਆ। ਇਹ ਦੇਖੋ ਮੈਂ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਦੀ ਆ। ਇਹ ਦੇਖੋ ਕਿੰਨਾ ਪਰਫੈਕਟ ਆ, ਜਾਲੀਦਾਰ ਆ ਇੱਕਦਮ। ਤੁਸੀਂ ਦੇਖ ਹੀ ਸਕਦੇ ਆ ਕਿੰਨਾ ਜੂਸੀ ਆ, ਇਹਦੇ ਵਿੱਚੋਂ ਰਸ ਟਪਕ ਰਿਹਾ ਪੂਰਾ। ਦੇਖੋ ਕਿੰਨੇ ਵਧੀਆ, ਇੱਕਦਮ ਗਰਮੀਆਂ ਦੇ ਵਿੱਚ ਠੰਡੇ ਠੰਡੇ ਰਸਗੁੱਲੇ ਬਹੁਤ ਹੀ ਵਧੀਆ ਲੱਗਦੇ ਆ। ਤੁਸੀਂ ਇਹਨੂੰ ਜ਼ਰੂਰ ਬਣਾਇਓ ਤੇ ਘਰ ਦੇ ਵਿੱਚ ਜ਼ਰੂਰ ਇਹਨੂੰ ਟਰਾਈ ਕਰਿਓ। ਇਹ ਦੇਖੋ ਕਿੰਨੇ ਜੂਸੀ ਆ, ਕਿੰਨੇ ਜਾਲੀਦਾਰ ਆ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਇਦਾਂ ਦੀ ਹੋਰ ਰੈਸਪੀਸ ਦੇ ਲਈ। ਬਹੁਤ ਬਹੁਤ ਧੰਨਵਾਦ ਜੀ।